ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਦੱਸਣਾ ਚਾਹਾਂਗਾ, ਮੰਨਣੀ ਤੇ ਇਹਨਾਂ ਨੇ ਹੈ ਨਹੀਂ, ਕੰਮ ਤੇ ਪੁੱਠੇ ਹੀ ਕਰਦੇ ਹੁੰਦੇ ਨੇ ਜਿਹੜੇ ਸਾਡੇ ਪੜ੍ਹੇ ਲਿਖੇ ਲੀਡਰ ਨੇ। ਜਿੰਨਾ ਇਹਨਾਂ ਨੇ ਨਹਿਰਾਂ ਤੇ ਪੈਸਾ ਖਰਚ ਕੀਤਾ, ਉਹਨਾਂ ਨੂੰ ਪੱਕੀਆਂ ਕਰਨ ਦਿੱਤੇ, ਉਹਦਾ ਕੀ ਲੋੜ ਸੀ? ਕੱਚੀ ਰਹਿੰਦੀ ਯਾਰ, ਪਾਣੀ ਧਰਤੀ 'ਚ ਕੋਈ ਚਾਰ ਤੁੱਪ ਕੇ ਚੱਲ ਜਾਂਦਾ। ਉਹ ਤੋਂ ਘੱਟ ਪੈਸੇ 'ਚ ਜੇ ਸਾਡੀਆਂ ਧੁੱਸੀਆਂ ਤੇ ਪੱਕਾ ਕੀਤਾ ਹੁੰਦਾ ਤੇ ਇੰਨੇ ਮੁਲਕਾਂ ਦੇ ਮੁਲਕ ਤਬਾਹ ਨਹੀਂ ਨਾ ਹੋਣੇ। ਇਹ ਕੱਚੀਆਂ ਛੱਡਤੀਆਂ ਜਿਹੜੀਆਂ ਦਰਿਆ ਦੇ ਕੰਢੇ ਪੱਕੀਆਂ ਚਾਹੀਦੀਆਂ ਸੀ, ਤੇ ਜਿਨ੍ਹਾਂ ਨੂੰ ਕੱਚਾ ਰੱਖਣਾ ਸੀ ਉਹਨਾਂ ਨੂੰ ਪੱਕਾ ਕਰ ਦਿੱਤਾ ਇਹਨਾਂ ਨੇ।
ਸਾਰਾ ਪਾਣੀ ਦਾ ਹੀ ਸ਼ੌਕ ਹੈ।
ਛੱਡ ਦਿੱਤਾ ਸੀਗਾ ਕਿ ਸਾਡੇ ਕੋਲ ਪਾਣੀ ਜਿਹੜਾ ਸੀਗਾ ਇੱਥੇ ਆਹ ਧੁੱਸੀ ਦੇ ਉੱਪਰ ਦੀ ਲੰਘ ਚੁੱਕਾ ਸੀਗਾ। ਜਦੋਂ ਉੱਪਰ ਦੀ ਲੰਘਿਆ ਤੇ ਫਿਰ ਇੱਥੋਂ ਬੰਨ੍ਹ ਜਿਹੜਾ ਪਿੰਡ ਨੂੰ ਸਿੱਧਾ ਨਿੱਸੋਕਿਆਂ ਨੂੰ ਟੁੱਟਾ। ਇਹ ਟੁੱਟਣ ਕਰਕੇ ਫਿਰ ਉਧਰੋਂ ਦੂਸਰੇ ਬੰਨ੍ਹ ਵੇਖੇ ਜਿਹੜੇ, ਉੱਥੋਂ ਦੋ ਥਾਵਾਂ ਤੋਂ ਬੰਨ੍ਹ ਟੁੱਟਾ, ਜਿਹੜਾ ਪਰਲੇ ਬੰਨੇ ਸਿੰਘੋਕਿਆਂ ਦੇ ਪਰਲੀ ਪੈਲੀਆਂ 'ਚ ਗਿਆ ਪਾਣੀ ਫਿਰ।
ਲੰਗਰਾਂ ਵੱਲੋਂ ਤੇ ਇੱਥੇ ਹੜ੍ਹ ਆਇਆ, ਲੰਗਰਾਂ ਦਾ ਵੀ ਬਹੁਤ ਹੜ੍ਹ ਆਇਆ, ਤੇ ਸਰਕਾਰ ਵੱਲੋਂ ਤੇ ਕੋਈ ਨਹੀਂ ਆਉਂਦਾ ਇੱਥੇ। ਆਉਣਗੇ ਤੇ ਉਹ ਬਸ ਦੇਖ ਕੇ ਉਧਰ ਪਤੇ ਕਿਤੇ ਚੱਲ ਜਾਂਦੇ ਨੇ, ਜ਼ਿਆਦਾ ਘੋਨੇਵਾਲ ਸਾਈਡ ਹੀ ਜਾਂਦੇ ਨੇ, ਉੱਥੇ ਰੋਡ ਵੱਡਾ ਹੈ, ਉਹੀ ਹਾਈਲਾਈਟ ਚੱਲਦਾ। ਇੱਧਰ ਕੋਈ ਨਿੱਸੋਕੇ, ਸਿੰਘੋਕੇ, ਗੱਗੜ ਕੋਈ ਨਹੀਂ ਇੱਧਰ ਆਉਂਦਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਨਿਊਜ਼ ਵਾਲੇ ਸਾਡੇ ਇਲਾਕੇ 'ਚ ਆਣ ਕੇ ਸਾਡੀ ਖਬਰਸਾਰ ਪੁੱਛਦੇ ਨੇ। ਇੱਕ ਬੇਨਤੀ, ਮੈਂ ਪਿੰਡ ਨੰਬਰਦਾਰ ਪਿੰਡ ਗੱਗੜ ਤੋਂ ਭੁਪਿੰਦਰ ਸਿੰਘ। ਮੈਂ ਇੱਧਰ ਆਇਆ ਸੀ ਥੋੜ੍ਹਾ ਰਿਸ਼ਤੇਦਾਰਾਂ ਨੂੰ ਅੱਗੇ ਪਿੱਛੇ ਕਰਨ, ਪਾਣੀ ਦੀ ਸਤ੍ਹਾ ਸੁਣ ਕੇ। ਸਾਡੇ ਇਲਾਕੇ ਨੂੰ ਇੰਨੀ ਮਾਰ ਪਈ ਏ, 100% ਕਿਸੇ ਦਾ ਕੋਈ ਮੰਨ ਲਓ ਘਰ ਨਹੀਂ ਰਿਹਾ, ਕੋਈ ਤੂੜੀ ਨਹੀਂ ਰਹੀ, ਕੋਈ ਮਾਲ ਰਿਹਾ, ਸਭਨਾਂ ਲੋਕਾਂ ਦੇ ਕੋਠੇ ਢਹਿ ਗਏ ਨੇ, ਪਾਣੀ ਵੜ ਗਿਆ, ਮੰਨ ਲਓ ਬਹਿ ਗਈਆਂ ਨੀਹਾਂ, ਬਹੁਤ ਨੁਕਸਾਨ ਹੋਇਆ, ਜਿਹਦੇ ਵਿੱਚ ਸਾਡੀ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ। ਆਏ ਨੇ ਰਮਦਾਸੋਂ ਘੁੰਮ ਕੇ ਗੱਡੀਆਂ ਤੁਰ ਗਏ ਨੇ। ਆਹ ਜਿਹੜੇ ਸਿੱਖ ਭਰਾ ਨੇ ਸਾਡੇ, ਜਿਨ੍ਹਾਂ ਨੇ ਸਾਡਾ ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਸਿੱਖ ਸੰਗਤਾਂ ਨੇ ਸਾਡੇ ਲੋਕਾਂ ਵਾਸਤੇ ਚੂਰੀ, ਮਤਲਬ ਤੂੜੀ, ਚੌਕਰ, ਖਲ, ਮੰਨ ਲਓ ਖਾਣ ਦਾ ਸਮਾਨ, ਹਰ ਚੀਜ਼ ਸੁਵਿਧਾ ਕੀਤੀ ਹੈ।
ਤੁਸੀਂ ਦੇਖ ਰਹੇ ਹੋ ਚੈਨਲ ਦਾ AK News ਅਤੇ ਮੈਂ ਹਾਂ ਅਜੀਤਪਾਲ ਸਿੰਘ। ਕੁਦਰਤ ਤੇਰੇ ਰੰਗ ਨਿਆਰੇ, ਕਿਤੇ ਪਾਣੀ ਨੂੰ ਤਰਸਦੇ, ਕਿਤੇ ਪਾਣੀ ਨੇ ਮਾਰੇ। ਇਸ ਵੇਲੇ ਅਸੀਂ ਪਹੁੰਚੇ ਹਾਂ ਰਮਦਾਸ ਦੇ ਨਜ਼ਦੀਕ ਪੈਂਦੇ ਪਿੰਡ ਨਿੱਸੋਕੇ, ਜਿੱਥੇ ਕਿ ਧੁੱਸੀ ਬੰਨ੍ਹ ਟੁੱਟਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਚੈਨਲ ਦੇ ਮਾਧਿਅਮ ਰਾਹੀਂ ਧੁੱਸੀ ਬੰਨ੍ਹ ਬੰਨ੍ਹਣ ਲਈ ਲਗਾਈ ਗੁਹਾਰ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਦਲਜੀਤ ਸਿੰਘ ਜੀ, ਪਿੰਡ ਨਿੱਸੋਕੇ। ਆ ਸਾਰੇ ਆਪਾਂ ਵੀਰ ਨਿੱਸੋਕਿਆਂ ਤੋਂ ਵਾਸੀ ਸਾਰੇ ਇਕੱਠੇ ਹੋਏ ਆ ਅੱਜ।
ਤੇ ਅੱਜ ਜਿੱਥੇ ਬੰਨ੍ਹ ਟੁੱਟਾ ਧੁੱਸੀ ਦੇ ਉੱਪਰ, ਉਸ ਜਗ੍ਹਾ ਤੇ ਆਪਾਂ ਇਸ ਮੌਕੇ ਖੜੇ ਹਾਂ ਜੀ। ਤਿੰਨ ਥਾਵਾਂ ਤੋਂ ਬੰਨ੍ਹ ਟੁੱਟਾ ਹੈ। ਇੱਕ ਤੇ ਸਾਡੇ ਪਿੰਡ ਨੂੰ ਸਿੱਧਾ ਜਿਹੜਾ ਟੁੱਟਾ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਰਮਦਾਸ ਤੋਂ ਲੈ ਕੇ, ਮਤਲਬ ਗੁਰਦਾਸਪੁਰ ਤੋਂ ਲੈ ਕੇ ਰਾਹ ਦੇ ਵਿੱਚ ਬੰਨ੍ਹ ਟੁੱਟਦੇ ਆਏ ਨੇ। ਪਾਣੀ ਇੰਨਾ ਜ਼ਿਆਦਾ ਛੱਡ ਦਿੱਤਾ ਸੀਗਾ ਕਿ ਸਾਡੇ ਕੋਲ ਪਾਣੀ ਜਿਹੜਾ ਸੀਗਾ ਇੱਥੇ ਆਹ ਧੁੱਸੀ ਦੇ ਉੱਪਰ ਦੀ ਲੰਘ ਚੁੱਕਾ ਸੀਗਾ। ਜਦੋਂ ਉੱਪਰ ਦੀ ਲੰਘਿਆ ਤੇ ਫਿਰ ਇੱਥੋਂ ਬੰਨ੍ਹ ਜਿਹੜਾ ਪਿੰਡ ਨੂੰ ਸਿੱਧਾ ਨਿੱਸੋਕਿਆਂ ਨੂੰ ਟੁੱਟਾ। ਇਹ ਟੁੱਟਣ ਕਰਕੇ ਫਿਰ ਉਧਰੋਂ ਦੂਸਰੇ ਬੰਨ੍ਹ ਵੇਖੇ ਜਿਹੜੇ, ਉੱਥੋਂ ਦੋ ਥਾਵਾਂ ਤੋਂ ਬੰਨ੍ਹ ਟੁੱਟਾ, ਜਿਹੜਾ ਪਰਲੇ ਬੰਨੇ ਸਿੰਘੋਕਿਆਂ ਦੇ ਪਰਲੀ ਪੈਲੀਆਂ 'ਚ ਗਿਆ ਪਾਣੀ। ਫਿਰ ਇਹਦੇ ਕਰਕੇ ਥੋੜਾ ਬਚਾਅ ਹੋਇਆ ਵੀ ਉਧਰੋਂ ਧੁੱਸੀ ਟੁੱਟਣ ਕਰਕੇ ਇਧਰੋਂ ਪਾਣੀ ਪਿੰਡ ਨੂੰ ਘੱਟ ਵੱਜਾ, ਪਰ ਫਿਰ ਵੀ ਪਿੰਡ ਦੇ ਵਿੱਚ ਜਿਹੜਾ ਚਾਰ ਚੁਫੇਰੇ ਪਾਣੀ ਸੀਗਾ, ਉਹ 5 ਤੋਂ 6 ਫੁੱਟ ਤੱਕ ਪਾਣੀ ਸੀਗਾ। ਕਈ ਜਿਹੜੇ ਘਰ ਨੀਵੇਂ ਸੀ, ਉਹਨਾਂ ਦੇ ਛੱਤਾਂ ਥਾਣੀ ਪਾਣੀ ਲੰਘਿਆ, ਛੱਤਾਂ ਦੇ ਨਾਲ ਲੱਗਾ ਸੀਗਾ। ਬੱਚੇ ਜਿਹੜੇ ਕੋਠਿਆਂ ਤੇ ਚੜ੍ਹੇ ਸੀਗੇ ਤੇ ਪਿੰਡ ਦੇ ਚਾਰ ਚੁਫੇਰੇ ਪਾਣੀ। ਤੇ ਜਿਹੜਾ ਫਸਲਾਂ ਦਾ ਨੁਕਸਾਨ ਆ, ਉਹ ਤੁਸੀਂ ਵੇਖ ਸਕਦੇ ਹੋ ਸਾਰੇ, ਜੋ ਵੀ ਆਪ ਕੈਮਰਾ ਮਾਰ ਕੇ ਘੁਮਾ ਕੇ ਵੇਖ ਸਕਦੇ ਹੋ, ਝੋਨੇ ਜਿਹੜੇ ਬਿਲਕੁਲ ਜਿਹੜੇ ਉਹ 100% ਖਤਮ ਹੋ ਚੁੱਕੇ ਨੇ। ਇਹ ਨਿੱਸੋਕਿਆਂ ਦੀ ਪਾਰਲੀ ਜ਼ਮੀਨ ਹੈ ਜੀ। ਇੱਧਰ ਬਿਲਕੁਲ ਹੀ ਜਿਹੜਾ ਅਜੇ ਤੱਕ ਪਾਣੀ ਚੱਲੀ ਜਾ ਰਿਹਾ, ਅੱਜ 8-9 ਦਿਨ ਹੋ ਚੁੱਕੇ ਨੇ ਤੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਆਣ ਕੇ ਉਹਨਾਂ ਦਾ ਨੁਮਾਇੰਦਾ ਵੇਖ ਕੇ ਗਿਆ ਧੁੱਸੀ ਦੇ ਲਾਗੇ, ਜਿੱਥੇ ਕਿ ਆਪਾਂ ਇੱਥੋਂ ਨਿੱਸੋਕੇ ਜਿਹੜਾ ਅਖੀਰਲਾ ਪਿੰਡ ਆ ਬਾਰਡਰ ਦਾ, ਇਹ ਤੋਂ ਅੱਗੇ ਰਾਵੀ ਦਰਿਆ ਹੈ ਤੇ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਰਾਵੀ ਦਰਿਆ ਨੇ ਜਿਹੜਾ ਇੰਨਾ ਕੁ ਮਾਰ ਕੀਤਾ ਕਿ ਇਸ ਨਿੱਸੋਕਿਆਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ, ਨਿੱਸੋਕੇ, ਸਿੰਘੋਕੇ, ਪਿੰਡ ਗੱਗੜ, ਸਾਰੇ ਲਾਗੇ ਲਾਗੇ ਪਿੰਡ ਜਿਹੜੇ ਰਾਵੀ ਦੇ ਦਰਿਆ ਤੇ ਸਨ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਤੋ ਆਪਾਂ ਸਰਕਾਰ ਨੂੰ ਇਹੋ ਹੀ ਸਾਰੇ ਵੀਰ ਬੇਨਤੀ ਕਰਦੇ ਹਾਂ ਕਿ ਆਹ ਜਿਹੜੇ ਤੁਸੀਂ ਬੰਨ੍ਹ ਵੇਖੇ ਨੇ ਟੁੱਟੇ, ਪਹਿਲਾਂ ਤੇ ਇਹਨਾਂ ਨੂੰ ਰੋਕਿਆ ਜਾਏ, ਪਾਣੀ ਜੋ ਵੀ ਬੋਰੇ ਲਾ ਕੇ ਜਿੱਦਾਂ ਮਿੱਟੀ ਦੇ ਭਰ ਕੇ ਉਹ ਰੋਕਿਆ ਜਾਵੇ, ਜਾਂ ਜੋ ਪਾਣੀ ਜਿਹੜਾ ਪਿੰਡ ਵੱਲ ਨੂੰ ਜੇ ਜਿਹੜਾ ਖੇਤਾਂ ਦੇ ਵਿੱਚ ਨਾ ਜਾਏ। ਜੇ ਖੇਤਾਂ ਦੇ ਵਿੱਚ ਪਾਣੀ ਨਾ ਜਾਊਗਾ ਤੇ ਫੇਰ ਹੀ ਆਪਾਂ ਕੁਝ ਝੋਨਿਆਂ ਦਾ ਕਰ ਸਕਦੇ ਹਾਂ, ਜਾਂ ਆਉਣ ਵਾਲੀ ਜਿਹੜੀ ਕਣਕ ਆ, ਜਿਹੜੇ ਹਿਸਾਬ ਨਾਲ ਪਾਣੀ ਚੱਲ ਰਿਹਾ ਤੇ ਸਾਨੂੰ ਇਹ ਵੀ ਉਮੀਦ ਨਹੀਂ ਕਿ ਆਪਾਂ ਕਣਕ ਬੀਜ ਸਕਾਂਗੇ, ਕਿਉਂਕਿ ਇੰਨੀ ਮਿੱਟੀ ਰਿਬ ਜਿਹੜੀ ਚੜ੍ਹ ਚੁੱਕੀ ਹੈ ਤੇ ਉਹ ਪਾਣੀ ਰੁਕੇਗਾ ਤੇ ਫੇਰ ਹੀ ਉਹਦਾ ਕੋਈ ਮਸਲਾ ਹੱਲ ਹੋਏਗਾ ਜਾਂ ਵਾਹੀ ਜਾਵੇਗੀ ਜਾਂ ਕਿਸ ਤਰ੍ਹਾਂ ਵੀ ਕੀਤਾ ਜਾਏਗਾ। ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹ ਜਿਹੜੇ ਬੰਨ੍ਹ ਆ ਪੱਕੇ ਕੀਤੇ ਜਾਣ ਤੇ ਹੁਣ ਹਾਲ ਦੀ ਘੜੀ ਜਿਹੜੀ ਬੋਰੀਆਂ ਲਾ ਕੇ ਜਿਹੜਾ ਪਾਣੀ ਰੋਕਿਆ ਜਾ ਸਕੇ ਤੇ ਪਾਣੀ ਤੋਂ ਬਾਅਦ ਇਹ ਪੱਕੇ ਬੰਨ੍ਹ ਕੀਤੇ ਜਾਣ। ਜਿਹੜੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਨੇ, ਆਹ ਜਿਹੜਾ ਸਾਨੂੰ ਹਰ ਕੀ ਮੁਸੀਬਤ ਝੱਲਣੀ ਪਈ ਹੈ ਕਿ ਗਾਂਹ ਨਾ ਝੱਲਣ, ਕਿਉਂਕਿ ਜਿਹੜੇ ਬੰਨ੍ਹ ਪੱਕੇ ਹੋਣਗੇ ਤੇ ਗਾਂਹ ਪਾਣੀ ਦਾ ਜਿਹੜਾ ਡੱਕਾ ਰਵੇਗਾ ਥੋੜਾ ਜਿਹਾ, ਕਿਉਂਕਿ ਤੇ ਇਹ ਜਿਹੜਾ ਬੰਨ੍ਹ ਹੈ, ਇਹ ਜਿਹੜਾ ਪੱਕਾ ਕੀਤਾ ਜਾਵੇ। ਜਿਹੜੇ ਬੰਨ੍ਹ ਸਾਰੇ ਟੁੱਟੇ ਨੇ, ਧੁੱਸੀਆਂ ਨੇ, ਪੱਕੀਆਂ ਕੀਤੀਆਂ ਜਾਣ ਬਿਲਕੁਲ, ਤੇ ਜਿਹੜਾ ਪਾਣੀ ਜਿਹੜਾ ਸਾਡੇ ਪਿੰਡਾਂ ਵਿੱਚ ਨਾ ਆ ਸਕੇ। ਆਪਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਨੇ ਪਿੰਡ ਨੂੰ ਆਉਣ ਵਾਲੀਆਂ ਨੇ, ਰਮਦਾਸ ਤੋਂ ਲੈ ਕੇ ਆਪਾਂ ਤੁਰਦੇ ਹਾਂ ਤੇ ਗੱਗੜਾਂ ਤੱਕ ਨੰਗਲ ਵਾਲੀ ਸੜਕ ਵੀ ਬਿਲਕੁਲ ਜਿਹੜੀ ਉਹ ਖਤਮ ਹੋ ਚੁੱਕੀ ਹੈ। ਤੁਸੀਂ ਲੰਘ ਕੇ ਆਏ ਜੇ ਰਮਦਾਸ ਤੋਂ ਤੇ ਐਡੇ ਐਡੇ ਖੱਡੇ ਪੈ ਚੁੱਕੇ ਨੇ ਪਾਣੀ ਨਾਲ।
ਅਜੇ ਤੱਕ ਤਾਂ ਸਰਕਾਰ ਦਾ ਨੁਮਾਇੰਦਾ ਕੋਈ ਆਇਆ?
ਨਹੀਂ, ਕੋਈ ਨਹੀਂ ਆਇਆ ਜੀ। ਸਿਰਫ ਇੱਕ ਵਾਰੀ ਆਏ ਨੇ ਤੇ ਹੈਲੀਕਾਪਟਰ ਤੇ ਆਏ ਨੇ, ਵੇਖ ਕੇ ਚਲੇ ਗਏ ਨੇ। ਉਹਨਾਂ ਦੇ ਵਿੱਚੋਂ ਮੁੜ ਕੇ ਕੋਈ ਨਹੀਂ ਆਇਆ। ਇਹੋ ਬੇਨਤੀ ਕਰਦੇ ਹਾਂ ਕਿ ਆਪ ਆਓ ਤੇ ਆਣ ਕੇ ਇੱਥੇ ਜਿਹੜਾ ਹਾਲ ਆ ਉਹ ਦੇਖੋ, ਕਿਉਂਕਿ ਉੱਪਰੋਂ ਮੀਂਹ ਵੀ ਪੈ ਰਿਹਾ ਵਾ ਤੇ ਮੀਂਹ ਦੇ ਨਾਲ ਪਾਣੀ ਜਿਹੜਾ ਫੇਰ ਵਧ ਰਿਹਾ। ਆਹ ਜਿਹੜਾ ਤੁਸੀਂ ਨੱਕਾ ਦਿਖਾਇਆ ਜਿਹੜਾ ਪਿੰਡ ਨੂੰ ਹੋਇਆ ਸੀਗਾ, ਪਹਿਲਾਂ ਪਾਣੀ ਬੰਦ ਹੋ ਚੁੱਕਾ ਸੀਗਾ, ਅੱਜ ਖਬਰ ਮਿਲੀ ਹੈ ਕਿ ਪਾਣੀ ਫੇਰ ਪਿੱਛੋਂ ਛੱਡ ਦਿੱਤਾ ਹੈ ਤੇ ਇਹ ਪਾਣੀ ਫੇਰ ਚੱਲ ਪਿਆ ਪਿੰਡ ਨੂੰ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਬੋਰੇ ਲਾ ਕੇ ਬੰਨ੍ਹ ਬੰਨ੍ਹਿਆ ਜਾਵੇ ਤਾਂ ਜੋ ਪਿੰਡ ਨੂੰ ਜਿਹੜਾ ਪਾਣੀ ਨਾ ਜਾਵੇ। ਪਿੰਡੋਂ ਆਪਾਂ ਬਾਹਰ ਨਿਕਲਾਂਗੇ ਤੇ ਫੇਰ ਹੀ ਕੋਈ ਗੱਲਬਾਤ ਕਰਾਂਗੇ ਨਾ, ਕਿਉਂਕਿ ਪਿੰਡ ਦੇ ਸਾਰਾ ਚਾਰ ਚੁਫੇਰੇ ਪਾਣੀ ਦੇ ਨਾਲ ਘਿਰੇ ਹੋਏ ਨੇ। ਸੋ ਬੇਨਤੀ ਹੈ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਇੱਥੇ ਆਉਣ ਤੇ ਆਣ ਕੇ ਜਿਹੜਾ ਜਾਇਜ਼ਾ ਲੈਣ ਤੇ ਜੋ ਵੀ ਬਣਦੀ ਕਾਰਵਾਈ ਉੱਥੇ ਕਰਕੇ ਤੇ ਬੰਨ੍ਹ ਜਿਹੜੇ ਪੱਕੇ ਕੀਤੇ ਜਾਣ, ਪਾਣੀ ਰੋਕਿਆ ਜਾ ਸਕੇ। ਸੋ ਮੇਰੇ ਨਾਲ ਨੇ ਭਾਈ ਬਿਕਰਮਜੀਤ ਸਿੰਘ ਜੀ ਨਿੱਸੋਕੇ, ਇਹ ਵੀ ਆਪ ਜੀ ਦੇ ਨਾਲ 2 ਮਿੰਟ ਵਾਸਤੇ ਗੱਲ ਕਰਨਗੇ।
ਸਿੰਘ ਪਿੰਡ ਨਿੱਸੋਕੇ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਦੱਸਣਾ ਚਾਹਵਾਂਗਾ, ਮੰਨਣੀ ਤੇ ਇਹਨਾਂ ਨੇ ਹੈ ਨਹੀਂ, ਕੰਮ ਤੇ ਪੁੱਠੇ ਹੀ ਕਰਦੇ ਹੁੰਦੇ ਨੇ ਜਿਹੜੇ ਸਾਡੇ ਪੜ੍ਹੇ ਲਿਖੇ ਲੀਡਰ ਨੇ। ਜਿੰਨਾ ਇਹਨਾਂ ਨੇ ਨਹਿਰਾਂ ਤੇ ਪੈਸਾ ਖਰਚ ਕੀਤਾ, ਉਹਨਾਂ ਨੂੰ ਪੱਕੀਆਂ ਕਰਨ ਦਿੱਤੇ, ਉਹਦਾ ਕੀ ਲੋੜ ਸੀ? ਕੱਚੀ ਰਹਿੰਦੀ ਯਾਰ, ਪਾਣੀ ਧਰਤੀ 'ਚ ਕੋਈ ਚਾਰ ਤੁੱਪ ਕੇ ਚੱਲ ਜਾਂਦਾ। ਉਹ ਤੋਂ ਘੱਟ ਪੈਸੇ 'ਚ ਜੇ ਸਾਡੀਆਂ ਧੁੱਸੀਆਂ ਤੇ ਪੱਕਾ ਕੀਤਾ ਹੁੰਦਾ ਤੇ ਇੰਨੇ ਮੁਲਕਾਂ ਦੇ ਮੁਲਕ ਤਬਾਹ ਨਹੀਂ ਨਾ ਹੋਣੇ। ਇਹ ਤੇ ਇਹ ਕੱਚੀਆਂ ਛੱਡਤੀਆਂ, ਜਿਹੜੀਆਂ ਦਰਿਆ ਦੇ ਕੰਢੇ ਪੱਕੀਆਂ ਚਾਹੀਦੀਆਂ ਸੀ, ਤੇ ਜਿਨ੍ਹਾਂ ਨੂੰ ਕੱਚਾ ਰੱਖਣਾ ਸੀ ਉਹਨਾਂ ਨੂੰ ਪੱਕਾ ਕਰ ਦਿੱਤਾ ਇਹਨਾਂ ਨੇ। ਪਤਾ ਨਹੀਂ ਇਹਨਾਂ ਦੀ ਲੀਡਰਾਂ ਦੇ ਕਿਹੋ ਜਿਹੇ ਸੋਚਾਂ ਸੋਚਦੇ ਨੇ ਉੱਥੇ ਅੰਦਰ ਬਹਿ ਕੇ। ਹੁਣ ਆਹ ਕਿੰਨਾ ਧੁੱਸੀਆਂ ਤੇ ਜੇ ਉਹੋ ਹੀ ਕੰਕਰੀਟ ਇੱਥੇ ਧੁੱਸੀਆਂ ਤੇ ਇੱਕ ਧੁੱਸੀ ਤੇ ਵੀ ਪਾ ਛੱਡਦੇ ਨਾ, ਤੇ ਕਿੰਨਾ ਮੁਲਕ ਬਚਦਾ ਸੀ। ਤੇ ਪਿੱਛੋਂ ਤੇ ਇਹਨਾਂ ਪਹਿਲਾਂ ਇਹਨਾਂ ਨੇ ਪਾਣੀ ਛੱਡ ਲਿਆ ਖੁੱਲ੍ਹਾ ਡੱਕ ਕੇ, ਤੇ ਫਿਰ ਉਹਨੂੰ ਖੁੱਲ੍ਹਾ ਛੱਡਿਆ। ਜਿਹੜਾ ਪਾਣੀ 3 ਦਿਨਾਂ ਚ ਆਉਣਾ ਸੀ, ਇਹਨਾਂ ਨੇ 8 ਘੰਟਿਆਂ 'ਚ ਛੱਡਿਆ, ਤੇ ਤਾਂ ਹੀ ਇੰਨਾ ਮੁਲਕ ਮਰਿਆ ਨਾ। ਇਸ ਤੋਂ ਪਹਿਲਾਂ ਵੀ 30 ਸਾਲ ਬਾਅਦ ਸਾਡੇ ਇੱਥੇ ਹੜ੍ਹ ਆਇਆ ਵਾ। ਉਹ ਚਲੋ ਰਾਵੀ ਦਰਿਆ ਦੇ ਲਾਗੇ ਆਉਂਦਾ ਸੀਗਾ, ਉਹ 7-8 ਦਿਨ ਚੱਲਦਾ ਸੀ ਦਰਿਆ ਤੇ ਉਹ ਸਾਰਾ ਹੀ ਪਾਣੀ ਉਹਨਾਂ ਦਾ ਹਲਕਾ ਹੋ ਜਾਂਦਾ ਸੀ। ਐਰਕਾਂ ਇਹਨਾਂ ਨੇ ਵੀ ਐਸੀ ਗੇਮ ਖੇਡੀ ਸਾਡੇ ਨਾਲ ਕਿ ਮਾਝੇ ਦਾ 70% ਏਰੀਆ ਮਾਰ ਦਿੱਤਾ ਇਹਨਾਂ ਨੇ।
ਕੋਈ ਰਾਸ਼ਨ ਦਾ ਇੱਥੇ ਕੋਈ?
ਰਾਸ਼ਨ ਲੰਗਰਾਂ ਵੱਲੋਂ ਤੇ ਇੱਥੇ ਹੜ੍ਹ ਆਇਆ, ਲੰਗਰਾਂ ਦਾ ਵੀ ਬਹੁਤ ਹੜ੍ਹ ਆਇਆ, ਤੇ ਸਰਕਾਰ ਵੱਲੋਂ ਤੇ ਕੋਈ ਨਹੀਂ ਆਉਂਦਾ ਇੱਥੇ। ਆਉਣਗੇ ਤੇ ਉਹ ਬਸ ਦੇਖ ਕੇ ਉਧਰ ਪਤੇ ਕਿਤੇ ਚੱਲ ਜਾਂਦੇ ਨੇ, ਜ਼ਿਆਦਾ ਘੋਨੇਵਾਲ ਸਾਈਡ ਹੀ ਜਾਂਦੇ ਨੇ, ਉੱਥੇ ਰੋਡ ਵੱਡਾ ਹੈ, ਉਹੋ ਹੀ ਹਾਈਲਾਈਟ ਚੱਲਦਾ। ਇੱਧਰ ਕੋਈ ਨਿੱਸੋਕੇ, ਸਿੰਘੋਕੇ, ਗੱਗੜ ਕੋਈ ਨਹੀਂ ਇੱਧਰ ਆਉਂਦਾ ਮਤਲਬ।
ਪੰਜਾਬ ਨੇ ਸਾਥ ਦਿੱਤਾ।
ਤੇ ਪੰਜਾਬ ਦੇ ਕੀ, ਰਾਜਸਥਾਨ ਦੇ ਕੀ, ਦੂਰੋਂ ਦੂਰੋਂ ਸਾਡੇ ਇੱਥੇ ਲੰਗਰ ਲੈ ਕੇ ਆਉਂਦੇ ਆ। ਜਿੰਨਾ ਚਿਰ ਉਹ ਆਉਂਦੇ ਨੇ ਸਾਡੇ ਕੋਲ, ਓਨਾ ਤੇ ਸਾਨੂੰ ਹੜ੍ਹ ਦਾ ਚੇਤਾ ਹੀ ਭੁੱਲ ਜਾਂਦਾ ਵੀ ਹੜ੍ਹ ਵੀ ਆਇਆ ਸੀ। ਅਸੀਂ ਉਹਨਾਂ ਦਾ ਸਾਰੀ ਉਹਦੇ ਦਿਹਾੜੀ ਧੰਨਵਾਦ ਕਰਨੇ ਆਂ ਜਿਨ੍ਹਾਂ ਨੇ ਇੰਨੀ ਸਾਡੀ ਬਾਂਹ ਫੜੀ ਔਖੇ ਸਮੇਂ ਦੇ ਵਿੱਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਫੂਲਾ ਸਿੰਘ, ਪਿੰਡ ਨਿੱਸੋਕੇ। ਸੋ ਮੇਰੇ ਭਾਈ ਵੀਰ ਜੀ ਦਲਜੀਤ ਸਿੰਘ ਅਤੇ ਬਿਕਰਮਜੀਤ ਸਿੰਘ ਨੇ ਵੀ ਇਹ ਬੇਨਤੀ ਕੀਤੀ ਹੈ ਤੇ ਮੈਂ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਸਾਡੇ ਪਿੰਡ ਦੇ ਨਜ਼ਦੀਕ ਇਹ ਬੰਨ੍ਹ ਟੁੱਟਾ ਹੈ ਨਾ, ਇਹਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਮਾਰ ਪਈ ਹੈ। ਸੋ ਅਜੇ ਪਾਣੀ ਥੋੜ੍ਹਾ ਜਿੰਨਾ ਹੀ ਰਾਵੀ ਦਰਿਆ 'ਚ ਆਇਆ ਤੇ ਸਾਡੇ ਪਿੰਡ ਪਾਣੀ ਪਹੁੰਚ ਵੀ ਗਿਆ, ਸਾਡੀਆਂ ਫਸਲਾਂ ਤੇ ਫੇਰ ਪਾਣੀ ਚੜ੍ਹ ਗਿਆ, ਜਿੱਥੋਂ ਸਾਡੀ ਉਮੀਦ ਜਿਹੜੀ ਫੇਰ ਟੁੱਟ ਗਈ ਹੈ ਕਿ ਸਾਨੂੰ ਉਹ ਜਿਹੜੀ ਫਸਲ ਹੈ ਥੋੜ੍ਹੀ ਬਹੁਤੀ ਮਿਲੇਗੀ, ਪਰ ਨਹੀਂ, ਕੁਛ ਨਹੀਂ ਮਿਲਣਾ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ, ਇਹ ਧੁੱਸੀ ਬੰਨ੍ਹ ਜਿਹੜੇ ਆ, ਇਹ ਜਲਦ ਤੋਂ ਜਲਦ ਪੱਕੇ ਕੀਤੇ ਜਾਣ। ਜਿੰਨਾ ਤੱਕ ਇਹ ਧੁੱਸੀ ਬੰਨ੍ਹ ਪਿੱਛੋਂ ਬੱਝਦੇ ਨਹੀਂ, ਸਾਡੇ ਪਿੰਡਾਂ ਨੂੰ ਖਤਰਾ ਹੈ। ਸਾਡੇ ਪਿੰਡਾਂ ਦੇ ਵਿੱਚ ਪਾਣੀ ਉਸੇ ਟਾਈਮ ਹੀ ਆ ਜਾਣਾ। ਤੁਸੀਂ ਥੋੜ੍ਹਾ ਵੀ ਪਾਣੀ ਪਿੱਛੋਂ ਰਾਵੀ ਦਰਿਆ 'ਚ ਛੱਡੋਗੇ ਤੇ ਸਾਡੇ ਪਿੰਡ ਪਾਣੀ ਪਹੁੰਚ ਜਾਣਾ। ਤੇ ਸਾਨੂੰ ਤੇ ਕਣਕਾਂ ਦੇ ਬੀਜਣ ਦੀ ਵੀ ਉਮੀਦ ਨਹੀਂ ਰਹੀ ਕਿ ਅਸੀਂ ਕਣਕਾਂ ਵੀ ਬੀਜ ਕੇ ਆਪਣੀਆਂ ਕੋਈ ਅੰਨ ਦਾਣਾ ਕਮਾ ਕੇ ਖਾ ਸਕਦੇ ਹਾਂ। ਇਹ ਸਾਡੀ ਪੁਰਜ਼ੋਰ ਬੇਨਤੀ ਹੈ ਸਰਕਾਰ ਦੇ ਅੱਗੇ, ਜਿਹੜੀ ਜਨਤਾ ਵਾ ਇਹਨੂੰ ਕੁਝ ਸੁਖਾਲਾ ਰੱਖੋ, ਇਹਨੂੰ ਸੁੱਖ ਮਿਲ ਸਕੇ। ਪਿੱਛੇ ਇੰਨਾ ਪੈਸਾ ਨਾ ਲਾਓ, ਇਹ ਬੰਨਾਂ ਤੇ ਪੈਸਾ ਲਾਓ, ਜੋ ਬੰਨ੍ਹ ਪੱਕੇ ਹੋ ਜਾਣ ਤੇ ਅਸੀਂ ਆਰਾਮ ਦੀ ਨੀਂਦ ਸੌਂ ਸਕੀਏ। ਸਾਡੇ ਵਾਸਤੇ ਬਹੁਤ ਵੱਡੀ ਬਿਪਤਾ ਹੈ। ਮੈਂ ਇੰਨੀਆਂ ਹੀ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ ਕਿ ਸਾਡੀ ਮਜਬੂਰੀ ਹੱਥ ਜੋੜ ਕੇ ਕਿ ਇਹ ਜਿਹੜੀਆਂ ਸੜਕ ਆਪਣੀਆਂ ਧੁੱਸੀ ਬੰਨ੍ਹ ਨੇ ਨਾ, ਇਹਨਾਂ ਨੂੰ ਜਲਦੀ ਤੋਂ ਜਲਦੀ ਬੰਨ੍ਹਿਆ ਜਾਵੇ। ਜੇ ਇਹ ਕਵਰ ਨਹੀਂ ਹੁੰਦੀਆਂ, ਸਾਡੇ ਵਾਸਤੇ ਹਰ ਰੋਜ਼ ਹੀ ਮੁਸੀਬਤ ਹੈ, ਹਰ ਰੋਜ਼ ਹੀ ਸਾਨੂੰ ਪਾਣੀ ਦੇ ਨਾਲ ਲੜਨਾ ਪਊਗਾ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਨਿਊਜ਼ ਵਾਲੇ ਸਾਡੇ ਇਲਾਕੇ 'ਚ ਆਣ ਕੇ ਸਾਡੀ ਖਬਰਸਾਰ ਪੁੱਛਦੇ ਨੇ।
ਇੱਕ ਬੇਨਤੀ, ਮੈਂ ਪਿੰਡ ਨੰਬਰਦਾਰ ਪਿੰਡ ਗੱਗੜ ਤੋਂ ਭੁਪਿੰਦਰ ਸਿੰਘ। ਮੈਂ ਇੱਧਰ ਆਇਆ ਸੀ ਥੋੜਾ ਰਿਸ਼ਤੇਦਾਰਾਂ ਨੂੰ ਅੱਗੇ ਪਿੱਛੇ ਕਰਨ, ਪਾਣੀ ਦੀ ਸਦਾ ਸੁਣ ਕੇ। ਸਾਡੇ ਇਲਾਕੇ ਨੂੰ ਇੰਨੀ ਮਾਰ ਪਈ ਏ, 100% ਕਿਸੇ ਦਾ ਕੋਈ ਮੰਨ ਲਓ ਘਰ ਨਹੀਂ ਰਿਹਾ, ਕੋਈ ਤੂੜੀ ਨਹੀਂ ਰਹੀ, ਕੋਈ ਮਾਰ ਰਿਹਾ, ਸਭਨਾਂ ਲੋਕਾਂ ਦੇ ਕੋਠੇ ਢਹਿ ਗਏ ਨੇ, ਪਾਣੀ ਵੜ ਗਿਆ, ਮੰਨ ਲਓ ਬਹਿ ਗਈਆਂ ਨੀਹਾਂ, ਬਹੁਤ ਨੁਕਸਾਨ ਹੋਇਆ, ਜਿਹਦੇ ਵਿੱਚ ਸਾਡੀ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ। ਆਏ ਨੇ ਰਮਦਾਸੋਂ ਘੁੰਮ ਕੇ ਗੱਡੀਆਂ ਤੁਰ ਗਏ ਨੇ। ਆ ਜਿਹੜੇ ਸਿੱਖ ਭਰਾ ਨੇ ਸਾਡੇ, ਜਿਨ੍ਹਾਂ ਨੇ ਸਾਡਾ ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਸਿੱਖ ਸੰਗਤਾਂ ਨੇ ਸਾਡੇ ਲੋਕਾਂ ਵਾਸਤੇ ਚੂਰੀ ਮਤਲਬ ਤੂੜੀ, ਚੌਕਰ, ਖਲ, ਮੰਨ ਲਓ ਖਾਣ ਦਾ ਸਮਾਨ, ਹਰ ਚੀਜ਼ ਸੁਵਿਧਾ ਕੀਤੀ ਹੈ। ਇਸ ਕਰਕੇ ਵੀ ਤੁਸੀਂ ਆਖੋ ਸਾਨੂੰ ਇੰਨੀ ਮਾਰ ਪਈ ਹੈ ਵੀ ਅਸੀਂ ਕੋਈ ਦੱਸ ਨਹੀਂ ਸਕਦੇ, ਬਹੁਤ ਮਾਰ ਪਈ। ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੰਗਤਾਂ ਸਾਰੇ ਮੇਰੇ ਲਾਗੇ ਬੈਠੀਆਂ ਨੇ, ਇਹ ਨਿੱਸੋਕੇ ਦੀ ਸੰਗਤ ਹੈ, ਸਿੰਘੋ ਕੇ, ਬਾਕੀ ਬਾਰਡਰ ਬੈਲਟ ਪਿੰਡ ਘੋਨਿਆ ਤੇ ਪਿੱਛੋਂ ਲੈ ਗੁਰਦਾਸਪੁਰ ਤੋਂ ਲੈ ਕੇ ਕਿੱਥੇ ਉਹ ਆਪਣਾ ਸਾਡਾ ਹੈਗਾ ਕੱਕੜ ਮੰਜ, ਇਹ ਤੋਂ ਵੀ ਦੂਰ, ਇਸ ਤੋਂ ਵੀ ਦੂਰ ਸਾਡੇ ਜਿੰਨੇ ਬਾਰਡਰ ਦੇ ਬੈਲਟ ਪੂਰੇ ਤਹਿਸ ਨਹਿਸ ਹੋ ਗਏ ਨੇ, ਮਤਲਬ ਪੂਰੇ ਨੁਕਸਾਨ ਹੋ ਗਿਆ। ਮੇਰਾ 100 ਕਿੱਲਾ ਝੋਨਾ ਜੀ ਭਾਜੀ, ਮਤਲਬ 100 ਕਿੱਲੇ ਚੋਂ ਮੰਨ ਲਓ 10 ਕਿੱਲੇ ਦੀ ਆਸ ਨਹੀਂ ਮੈਨੂੰ ਹੈਗੀ। ਮੇਰਾ 60 ਤੋਂ 65 ਲੱਖ ਦਾ ਮੇਰਾ ਇਕੱਲੇ ਦਾ ਨੁਕਸਾਨ ਹੋ ਗਿਆ, ਲੋਕਾਂ ਦੀ ਸਾਰ ਦੁਖਤਮ। ਤੇ ਅਸੀਂ ਕਰਦੇ ਵੀ ਮੈਂ ਥੋੜਾ ਜ਼ਰੂਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਣ ਕੇ ਸਾਡੇ ਲੋਕਾਂ 'ਚ ਸਾਡੀ ਗੱਲ ਸੁਣੀ ਹੈ, ਸਾਡਾ ਤੁਹਾਂ ਦੁੱਖ ਸੁੱਖ ਸੁਣਿਆ, ਬਹੁਤ ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ ਫਤਿਹ ਭਾਜੀ।
ਹਾਂਜੀ ਬਾਬਾ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜਵੰਤ ਸਿੰਘ, ਪਿੰਡ ਨਿੱਸੋਕੇ ਸਾਬਕਾ ਮੈਂਬਰ ਪੰਚਾਇਤ।
ਕੀ ਹਾਲਾਤ ਇੱਥੋਂ ਦੇ? ਕਿੰਨਾ ਕੁ ਲੋੜਵੰਦ ਨੂੰ ਕੋਈ ਰਾਸ਼ਨ, ਕੋਈ ਚਾਰਾ ਪਸ਼ੂ ਨੂੰ ਆਇਆ ਕੋਈ?
ਇੱਥੇ ਜੋ ਸੰਸਥਾ ਨੇ ਉਹਨਾਂ ਤੇ ਬਹੁਤ ਕੋਸ਼ਿਸ਼ ਕੀਤੀ ਹੈ ਪਹੁੰਚਾਉਣ ਦੀ। ਸਰਕਾਰੀ ਅਦਾਰਿਆਂ ਨੂੰ ਕੱਲ ਫੀਡ ਆਈ ਹੈ, ਉਹ ਪਸ਼ੂਆਂ ਨੂੰ ਦਿੱਤੀ ਗਈ ਹੈ। ਬਾਕੀ ਬਹੁਤ ਜ਼ਿਆਦਾ ਨੁਕਸਾਨ ਹੈ। ਤੁਸੀਂ ਪਾਰ ਤਿੰਨ ਡਿਫੈਂਸ ਟੁੱਟ ਗਏ, ਸਾਡਾ ਸਾਰਾ ਏਰੀਆ ਜੋ ਵੀ ਹੈਗਾ ਫਸਲ ਮਾਰੀ ਗਈ, ਕਣਕ ਬੀਜਣ ਤੱਕ ਆਸ ਨਹੀਂ ਹੈਗੀ, ਇੰਨਾ ਮਤਲਬ ਪਾਣੀ ਖੜਾ ਤੇ।
ਕਿੰਨਾ ਕਿੰਨਾ ਪਾਣੀ ਖੜਾ ਹੈ?
ਇੱਥੇ ਸਾਡੇ 25 25 ਫੁੱਟ ਪਾਣੀ ਜਿਹੜਾ ਸਾਡੀ ਫਸਲ ਦੇ ਵਿੱਚ 25 ਫੁੱਟ ਪਾਣੀ ਖਲੋ ਗਿਆ ਸੀ, ਜੋ ਜੇ ਤੁਸੀਂ ਬੰਨ ਟੁੱਟ ਗਏ ਨੇ ਅੱਗੇ ਜਾ ਕੇ।
ਠੀਕ ਹੈ।
ਹਾਂਜੀ।
ਦੋਹਰੇ ਫੇਰ ਅੱਜ ਆਇਆ। ਕੀ ਕਹਿਣਾ ਚਾਹੁੰਦੇ ਜੀ?
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਸਾਡੇ ਸਾਹਮਣੇ ਜੋ ਡਿਫੈਂਸ ਨੇ ਤਿੰਨ ਟੁੱਟੇ ਨੇ, ਉਹਨਾਂ ਤੇ ਪੈਰਵਾਈ ਨਹੀਂ ਕੀਤੀ ਗਈ। ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹ ਬੰਨ ਟੁੱਟੇ ਨੇ। ਉਹਨਾਂ ਨੂੰ ਉੱਚਾ ਕੀਤਾ ਜਾਂਦਾ ਜਾਂ ਪਹਿਲਾਂ ਜਿੱਦਾਂ ਵੀ ਉਹਦੀ ਮੁਰੰਮਤ ਹੁੰਦੀ ਸੀ, ਮੁਰੰਮਤ ਕੀਤੀ ਨੂੰ ਕਈ ਸਾਲ ਹੋ ਗਏ। ਜਿਨ੍ਹਾਂ ਨੇ ਆਪਣੇ ਸਾਡੇ ਲੋਕਲ ਬੰਦਿਆਂ ਨੇ, ਸਾਡੇ ਬਣ ਜਾ ਕੇ ਸੇਵਾਦਾਰਾਂ ਨੇ ਬੜੀ ਸੇਵਾ ਕੀਤੀ, ਮਿੱਟੀ ਪਾਈ, ਉਹਨੇ ਪਾਉਣ ਦੇ ਬਾਵਜੂਦ ਰਾਤ ਸੁੱਤੇ ਨਹੀਂ ਗਏ, ਫੇਰ ਹੀ ਮਿਹਨਤ ਬੇਕਾਰ ਗਈ ਏ। ਤੇ ਪਾਣੀ ਇੰਨਾ ਆ ਗਿਆ ਵੀ ਉਹ ਡਿਫੈਂਸਾਂ ਨੇ ਝੱਲ ਨਹੀਂ ਸਕੇ। ਜਦੋਂ ਇੱਕ ਟੁੱਟਾ, ਫਿਰ ਦੂਜਾ ਟੁੱਟਾ, ਫਿਰ ਤੀਜਾ ਟੁੱਟਾ ਤੇ 25 25 ਫੁੱਟ ਪਾਣੀ ਜਿਹੜਾ ਸਾਡੇ ਝੋਨੇ ਦੇ ਵਿੱਚ ਖਲੋ ਗਿਆ।
ਥੋੜੇ ਲੰਘੇ ਹੋਏ ਫੇਰ ਅੱਜ ਆ ਗਏ।
ਪਹਿਲੇ ਨਾਲੋਂ ਹੁਣ ਕੀ ਫਰਕ ਆ ਪਾਣੀ ਦਾ?
ਅੱਜ ਫੇਰ ਪਾਣੀ ਦੀ ਸੂਚਨਾ ਆਈ ਹੈ ਕਿ ਪਾਣੀ ਫੇਰ ਆ ਗਿਆ।
ਆ ਗਿਆ, ਚੜ੍ਹ
ਜੇ ਦੁਬਾਰਾ ਪਾਣੀ ਚੜ ਜਾਂਦਾ ਤੇ ਸਾਡੀ ਕਣਕਾਂ ਦੀ ਬਿਜਾਈ ਕਰਨੀ ਔਖੀ ਹੋ ਜਾਣੀ।
ਹਾਂ ਸਰ, ਕੀ ਨਾਂ ਜੀ?
ਅਵਤਾਰ ਸਿੰਘ ਮੇਰਾ ਨਾਂ ਜੀ, ਮੈਂ ਨਿੱਸੋਕੇ ਦਾ ਗੁਰਦੁਆਰਾ ਦਾ ਪ੍ਰਧਾਨ ਆ ਜੀ। ਮੈਂ ਪ੍ਰਸ਼ਾਸਨ ਅਗਾੜੀ ਇਹੋ ਜਿਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਸਾਡਾ ਐਡਵਾਂਸ ਬੰਨ੍ਹ ਆ, ਉਹ ਘੱਟ ਤੋਂ ਘੱਟ ਨਹੀਂ ਕੋਈ ਪਹਿਲੇ ਨਾਲੋਂ 5 ਫੁੱਟ ਉੱਚਾ ਹੁੰਦਾ ਤੇ ਸਾਡੇ ਇੱਥੇ ਇੱਕ ਪਾਣੀ ਨਹੀਂ ਸੀ ਆਉਣਾ। ਇਹ ਪ੍ਰਸ਼ਾਸਨ ਦੀ ਨਿਗਹਿਲੀ ਦੇ ਨਾਲ ਸਾਰਾ ਕੰਮ ਹੋਇਆ ਜੀ। ਇੱਕ ਟੱਪ ਨਹੀਂ ਲਾਇਆ ਕਿਸੇ ਨੇ, ਜੋ ਹਿਸਾਬ ਨਾਲ ਹੀ ਤੁਸੀਂ ਬਿਲਕੁਲ ਖਸਤਾ ਹਾਲਤ ਦੇ ਵਿੱਚ ਹੀ, ਉਹਨੂੰ ਕਿਸੇ ਨੇ ਨਹੀਂ ਰੋਕਿਆ। ਉਹਦੇ ਨਾਲ ਸਾਡੇ ਤਿੰਨ ਬੰਨ੍ਹ ਅਗਾੜੀ ਐਡਵਾਂਸ ਜਿਹੜੇ ਟੁੱਟ ਗਏ ਆ।
ਪਿੰਡ 'ਚ ਕਿੰਨਾ ਕੁ?
ਪਿੰਡ ਦੇ ਵਿੱਚ ਮੇਰਾ ਪਿੰਡ ਦੇ ਬਾਹਰ ਬਹਿ ਗਿਆ ਜੀ, ਸਾਰੀ ਡੁੱਬ ਗਈ ਜੀ। ਹੋ ਸਕਦਾ ਜੇ ਮਾਲਕ ਨੇ ਕਿਰਪਾ ਕੀਤੀ ਬਚਾਇਆ ਸਾਨੂੰ, ਨਹੀਂ ਤੇ ਸਾਡਾ ਪਿੰਡ ਹੀ ਰੁੜ ਚੱਲਿਆ ਜੀ। ਇੰਨੇ ਹਾਲਾਤ ਮਾੜੇ ਹੋ ਗਏ। ਤੁਸੀਂ ਬੰਨ੍ਹ ਟੁੱਟਦਾ ਤੇ ਅਸੀਂ ਉਹ ਹੀ ਰੁੜ ਜਾਣਾ ਸੀ ਜੀ। ਇਹਦੇ ਮਹਾਰਾਜ ਨੇ ਸਾਨੂੰ ਰੱਖ ਲਿਆ ਜੀ। ਤੇ ਅਸੀਂ ਇਹੋ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ ਵੀ ਜੋ ਸਾਡੀਆਂ ਫਸਲਾਂ ਪਾ ਰਿਹਾ, ਸਾਰੀ ਮਿੱਟੀ ਚੜ੍ਹ ਗਈ ਆ ਜੀ। ਜਿਹੜੇ ਬੰਨ੍ਹ ਟੁੱਟੇ ਆ, ਉਹਦੀ ਮਿੱਟੀ ਸਾਰੀ ਸਾਡੀਆਂ ਪੈਲੀਆਂ 'ਚ ਚੜ੍ਹ ਗਈ ਆ। ਸਾਡੀ ਫਸਲ ਬਰਬਾਦ, ਸਾਡੀਆਂ ਪੈਲੀਆਂ ਬਰਬਾਦ, ਅਸੀਂ ਆਪ ਸਭ ਬਰਬਾਦ ਹੋ ਗਏ ਜੀ। ਸਾਡੀ ਇਹੋ ਹੀ ਮੰਗ ਆ ਕਿ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਵਾਇਆ ਜਾਵੇ ਤੇ ਸਾਡੇ ਬੰਨ੍ਹ ਜਿਹੜੇ ਇਹਨਾਂ ਦੇ ਕੋਈ ਸੈਂਟਰ ਤੋਂ ਜਾਂ ਕਿਤੋਂ ਵੀ ਪੰਜਾਬ ਸਰਕਾਰ ਅੱਗੇ ਬੇਨਤੀ ਆ ਵੀ ਇਹ ਵੱਡੇ ਤੋਂ ਵੱਡੇ ਮਜ਼ਬੂਤ ਕੀਤੇ ਜਾਣ ਦਰਿਆ ਦੇ ਕੰਢੇ, ਜਿਹੜੇ ਅਗਾਂਹ ਸਾਨੂੰ ਇਹੋ ਜਿਹਾ ਸਾਡੇ ਬੱਚਿਆਂ ਨੂੰ ਜਾਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਤੰਗੀ ਨਾ ਆਵੇ। ਤੇ ਸਾਡੀ ਜੋ ਕਣਕ ਦੀ ਬਿਜਾਈ ਹੋਣੀ ਆ, ਉਹਦੇ ਵਾਸਤੇ ਸਾਡੀ ਜਿੰਨੀ ਵੀ ਹੈਲਪ ਕੀਤੀ ਜਾਵੇ ਬਾਰਡਰ ਦੇ ਕੰਢੇ, ਦਰਿਆ ਦੇ ਕੰਢੇ ਤੇ। ਮੇਰਾ ਪਿੰਡ ਜਿਹੜਾ ਜੀ, ਮੇਰੇ ਪਿੰਡ ਤੋਂ 1 ਕਿਲੋਮੀਟਰ ਅਗਾੜੀ ਦਰਿਆ ਜੀ, ਬਿਲਕੁਲ ਦਰਿਆ ਦੇ ਕੰਢੇ ਤੇ ਆ ਮੇਰਾ ਪਿੰਡ ਨਿੱਸੋਕੇ ਜੀ। ਤੇ ਮੈਂ ਪ੍ਰਸ਼ਾਸਨ ਅਗਾੜੀ ਇਹੋ ਹੀ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਮੇਰੇ ਪਿੰਡ ਦੇ ਵਿੱਚ ਜਦੋਂ ਵੀ ਕਿਤੇ ਥੋੜ੍ਹਾ ਠੱਲ ਪੈਂਦੀ ਆ ਤੇ ਕਣਕ ਦੀ ਬਿਜਾਈ ਵਾਸਤੇ ਜਾਂ ਕੋਈ ਵੀ ਉਪਰਾਲਾ ਕੀਤਾ ਜਾਵੇ, ਅਸੀਂ ਸਰਕਾਰ ਦੇ ਸਾਰੇ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਬਾਕੀ ਅਸੀਂ ਜਿੰਨੇ ਵੀ ਪਿੱਛੋਂ ਮੇਰੇ ਮਾਲਵੇ ਵੱਲੋਂ, ਮਾਝੇ ਵੱਲੋਂ ਜਿੰਨੇ ਵੀ ਸੰਗਤਾਂ ਆਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਆਣ ਕੇ। ਜੋੜ ਕੇ ਫਿਰ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਅਗਾੜੀ ਕਿ ਸਾਡੀ ਬਾਂਹ ਫੜੀ ਜਾਵੇ, ਅਸੀਂ ਡੁੱਬ ਗਏ ਹਾਂ, ਸਾਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੇ ਟਾਈਮ ਦੀ ਮਾਰ ਬੁਰੀ, ਜਿਹਤੇ ਪੈਂਦੀ ਉਹ ਜਾਣੇ। ਭੁੱਖ ਵੀ ਲੱਗਣੋਂ ਹਟ ਜਾਂਦੀ ਜਦੋਂ ਮੁੱਕਦੇ ਢੋਲ ਚੋਂ ਦਾਣੇ। ਆਪਣਾ ਕੌਣ ਤੇ ਕੌਣ ਬੇਗਾਨਾ, ਇਹ ਵਕਤ ਫੈਸਲਾ ਕਰਦਾ ਏ। ਅਜੀਤਪਾਲ ਸਿੰਘ, ਜਦ ਲੋੜ ਪਈ ਤਾਂ ਕੋਈ ਵਿਰਲਾ ਹੀ ਬਾਂਹ ਫੜਦਾ ਏ, ਕੋਈ ਵਿਰਲਾ ਹੀ ਬਾਂਹ ਫੜਦਾ ਏ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਜੀਠਾ ਏਰੀਆ ਪਿੰਡ ਲੁੱਦੜ ਤੋਂ ਆਏ ਆ ਜੀ, ਔਰ ਇਸ ਇਲਾਕੇ ਦਾ ਬਹੁਤ ਹੀ ਬੁਰਾ ਹਾਲ ਆ। ਜਦੋਂ ਪਾਣੀ ਦੀ ਮਾਰ ਵੱਜੀ ਹੈ ਤਾਂ ਤਕਰੀਬਨ ਸਾਰੀਆਂ ਹੀ ਫਸਲਾਂ ਬਰਬਾਦ ਹੋ ਚੁੱਕੀਆਂ ਔਰ ਹੁਣ ਜੋ ਅੱਗੇ ਦਾਣੇ ਪੈ ਰਹੇ ਨਿਸਰ ਰਹੀਆਂ ਸੀ, ਉਹਨਾਂ ਨੂੰ ਵੀ ਮੁਸ਼ਕਲ ਆ, ਫਲ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਔਰ ਅਸੀਂ ਵੱਧ ਚੜ੍ਹ ਕੇ ਆਪਣੇ ਇਲਾਕਿਆਂ ਦੇ ਵਿੱਚੋਂ ਜਿੰਨੀ ਵੀ ਮਾਲੀ ਮਦਦ ਜਾਂ ਜਿਸ ਤਰ੍ਹਾਂ ਵੀ ਕੋਈ ਮਦਦ ਹੋ ਸਕਦੀ ਆ, ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਔਰ ਇਲਾਕਿਆਂ ਦਾ ਇਹਨਾਂ ਦਾ ਬਹੁਤ ਬੁਰਾ ਹਾਲ ਆ, 10-10 ਫੁੱਟ, ਕਈ ਤਾਂ ਨੀਵੇਂ ਘਰਾਂ ਦੀਆਂ ਛੱਤਾਂ ਦੇ ਉੱਪਰੋਂ ਦੀ ਪਾਣੀ ਲੰਘਿਆ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸੋਹਣਦੀਪ ਸਿੰਘ, ਪਿੰਡ ਲੁੱਦੜ, ਹਲਕਾ ਮਜੀਠਾ ਤੋਂ ਆ ਜੀ। ਚਲੋ ਬਾਕੀ ਆ ਵੀ ਸਾਰੇ ਇਲਾਕੇ ਦੇ ਵਿੱਚ ਡੇਰਾ ਬਾਬਾ ਨਾਨਕ, ਰਮਦਾਸ ਇੰਨੇ ਕੁ ਹਾਲਾਤ ਬੱਤਰ ਹੋਏ ਆ ਕਿ ਆਪਾਂ ਅੱਜ ਤੋਂ 4 ਤੋਂ 5 ਦਿਨ ਪਹਿਲਾਂ ਆਏ ਸੀਗੇ, ਟਰੈਕਟਰ ਦੇ ਇੱਥੇ ਇੱਥੇ ਪਾਣੀ ਸੀਗਾ। ਉਹਨਾਂ ਪਿੰਡਾਂ ਦੇ ਵਿੱਚ ਵੀ ਚਲੋ ਰਾਸ਼ਨ ਮਹਾਰਾਜ ਦੀ ਕਿਰਪਾ ਪਿੰਡ ਵੱਲੋਂ ਇੰਨਾ ਸ਼ੁਕਰ ਕਰੀਏ ਕਿ ਆਪਾਂ ਪੰਜਾਬ ਤੋਂ ਆ, ਜੇ ਹੋਰ ਕਿਸੇ ਏਰੀਏ 'ਚ ਹੋਈਏ ਤਾਂ ਬੜਾ ਔਖਾ। ਇਹ ਸਾਡੇ ਸਾਰੇ ਜਿੰਨਾ ਪੰਜਾਬ ਆ, ਘਰ ਘਰ ਚੋਂ ਜੇ ਕੋਈ ਗਰੀਬ, ਕੋਈ ਮਾਤੜ, ਹਰ ਇੱਕ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਵੀ ਬਲ ਬਖਸ਼ੇ ਤੇ ਗਾਂਹ ਤੇ ਇਹੋ ਜਿਹੀ ਪੀੜਤ ਨਾ ਹੀ ਆਵੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਸਾਡੇ ਵੱਲੋਂ ਇਹ ਬੇਨਤੀ ਦੁਆਵਾਂ ਸਾਰਿਆਂ ਵਾਸਤੇ ਕਿ ਇਹ ਨਹੀਂ ਵੇਖਿਆ ਜਾਂਦਾ। ਹਰ ਘਰ ਖਰਾਬ ਹੋ ਗਿਆ, ਮਾਲ ਡੰਗਰ ਖਰਾਬ ਹੋ ਗਿਆ, ਫਸਲਬਾੜੀ ਖਰਾਬ ਹੋ ਗਈ, ਕਿਸੇ ਕੋਲ ਇੱਥੇ ਲਾਈਟ ਨਹੀਂ। ਆਉਣ ਵਾਲੇ ਸਮੇਂ 'ਚ ਕੀ ਰਾਸ਼ਨ ਆਪਾਂ ਦੇ ਸਕਦੇ ਹਾਂ? ਕੁਝ ਵੀ ਨਹੀਂ ਦੇ ਸਕਦੇ ਸਰ। ਕਿ ਕਿੰਨੇ ਕੁ ਦਿਨ ਲਈ ਚੱਲੂਗਾ? 2 ਦਿਨ, 4 ਦਿਨ, ਹਫਤਾ, 10 ਦਿਨ ਚੱਲੂ, ਕਿੰਨੇ ਦਿਨ ਚੱਲ ਜੂ ਕਿਸੇ ਦਾ? ਪਰ ਫਿਰ ਵੀ ਚਲੋ ਜਿੱਥੋਂ ਤੱਕ ਹੋ ਸਕਦਾ ਪੰਜਾਬ ਆ, ਬੜੇ ਸਾਰੇ ਪੰਜਾਬ ਨੇ ਮਦਦ ਕੀਤੀ ਆ, ਉਹਦੇ ਵਾਸਤੇ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਸਾਰੇ ਪੰਜਾਬ ਦਾ, ਸਾਰੇ ਨਗਰ ਨਿਵਾਸੀਆਂ ਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ amriksinghlongowal ਤੇ ਸੋਨੂ ਸਿੰਘ ਦੀ ਖਾਸ ਰਿਪੋਰਟ।